ਤਾਂ ਇਸ ਵੇਲੇ ਦੀ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਸ੍ਰੀ ਮੁਕਤਸਰ ਸਾਹਿਬ ਤੋਂ ਪੈਟਰੋਲ ਪੰਪ ਦੇ ਵਿੱਚ ਕਿਵੇਂ ਲੋਕਾਂ ਨਾਲ ਠੱਗੀ ਵੱਜਦੀ ਹੈ। ਤਾਂ ਤੁਹਾਨੂੰ ਦੱਸਦੇ ਹਾਂ, ਇੱਕ ਗ੍ਰਾਹਕ ਜਿਹੜਾ ਪੈਟਰੋਲ ਪੰਪ ਤੇ ਪੈਟਰੋਲ ਪਾਉਣ ਆਇਆ ਸੀਗਾ, ਤਾਂ ਸਭ ਤੋਂ ਪਹਿਲਾਂ ਉਸਨੇ ਦੋ ਸੌ ਰੁਪਏ ਦਾ ਪੈਟਰੋਲ ਪਵਾਇਆ। ਇਸ ਤੋਂ ਬਾਅਦ ਪੈਟਰੋਲ ਪਾਉਣ ਤੋਂ ਬਾਅਦ ਜਦੋਂ ਇਹ ਘਰ ਵਾਪਸ ਜਾ ਰਿਹਾ ਤਾਂ ਅਚਾਨਕ ਇੱਕ ਤੋਂ ਦੋ ਮਿੰਟ ਤੱਕ ਜਿਹੜਾ ਸੀਗਾ ਮੋਟਰਸਾਈਕਲ ਉਸਦਾ ਬੰਦ ਹੋ ਜਾਂਦਾ। ਤਾਂ ਉਸਨੂੰ ਸ਼ੱਕ ਪੈ ਜਾਂਦਾ ਕਿ ਹੋ ਸਕਦਾ ਕਿ ਪੈਟਰੋਲ ਮੇਰਾ ਘੱਟ ਪਿਆ, ਤਾਂ ਜਿਸ ਨੂੰ ਲੈ ਕੇ ਫਿਰ ਦੁਬਾਰਾ ਉਸੇ ਉਹੀ ਵਿਅਕਤੀ ਜਿਹੜਾ ਪੈਟਰੋਲ ਪੰਪ 'ਤੇ ਵਾਪਿਸ ਚਲ ਜਾਂਦਾ। ਤਾਂ ਪੈਟਰੋਲ ਪੰਪ 'ਤੇ ਜਿਹੜੇ ਕਰਿੰਦੇ ਕੰਮ ਕਰਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਪੈਟਰੋਲ ਹੁਣੇ ਜਿਹੜਾ ਦੋ ਸੌ ਰੁਪਏ ਦਾ ਪਾਇਆ ਸੀਗਾ, ਤਾਂ ਥੋੜ੍ਹੀ ਦੇਰ ਚੱਲਣ ਦੇ ਨਾਲ ਜਿਹੜਾ ਮੋਟਰਸਾਈਕਲ ਬੰਦ ਹੋ ਗਿਆ, ਤਾਂ ਪੈਟਰੋਲ ਲੱਗਦਾ ਕਿ ਘੱਟ ਪਿਆ। ਅਤੇ ਇਸੇ ਚੀਜ਼ ਨੂੰ ਲੈ ਕੇ ਜਿਹੜੇ ਕਰਿੰਦੇ ਨੇ ਉਹ ਚੈੱਕ ਕਰਦੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੈਟਰੋਲ ਤਾਂ ਪੂਰਾ ਪਾਇਆ, ਪਰ ਜਦੋਂ ਫਿਰ ਕਹਿ ਦਿੰਦੇ ਆ ਕਿ ਚਲੋ ਕੋਈ ਨਾ, ਡੇਢ ਸੌ ਰੁਪਏ ਦਾ ਫਿਰ ਪਾ ਦਿਓ। ਜਦੋਂ ਡੇਢ ਸੌ ਦਾ ਪੈਟਰੋਲ ਪਾਉਣ ਤੋਂ ਬਾਅਦ ਵੀ ਜਿਹੜਾ ਆ ਉਸਦੀ ਮੋਟਰਸਾਈਕਲ ਦੀ ਟੈਂਕੀ ਚੈੱਕ ਕੀਤੀ ਜਾਂਦੀ ਹੈ, ਤਾਂ ਟੈਂਕੀ ਅੱਧਾ ਲੀਟਰ ਤੇਲ ਨਿਕਲਦਾ, ਯਾਨੀ ਕਿ ਸਾਢੇ ਤਿੰਨ ਸੌ ਦਾ ਪੈਟਰੋਲ ਪਾਉਣ ਦੇ ਮਗਰੋਂ ਵੀ ਜਿਹੜਾ ਆ ਉਹ ਮੋਟਰਸਾਈਕਲ ਦੀ ਟੈਂਕੀ 'ਚੋਂ ਮਹਿਜ ਅੱਧਾ ਕਿਲੋ ਅੱਧਾ ਲੀਟਰ ਜਿਹੜਾ ਤੇਲ ਨਿਕਲਦਾ, ਜਿਸ ਤੋਂ ਬਾਅਦ ਬਵਾਲ ਖੜ੍ਹਾ ਹੋ ਜਾਂਦਾ। ਤਾਂ ਮੌਕੇ 'ਤੇ ਜਿਹੜਾ ਮੈਨੇਜਰ ਆ ਉਸ ਦੇ ਵੱਲੋਂ ਜਿਹੜਾ ਆ ਮ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰ ਦਿੰਦੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹਮੇਸ਼ਾ ਗ੍ਰਾਹਕ ਨੂੰ ਜਦੋਂ ਪੈਟਰੋਲ ਪਾਉਂਦਾ ਹੈ ਤਾਂ ਉਸ ਨੂੰ ਮੀਟਰ ਦੇਖਣਾ ਚਾਹੀਦਾ, ਤਾਂ ਸਟਾਰਟਿੰਗ ਤੋਂ ਜ਼ੀਰੋ ਔਰ ਲਾਸਟ ਤੱਕ ਜਦੋਂ ਪੈਟਰੋਲ ਪੰਪ ਆ ਉਸ ਦੇ ਵੱਲ ਧਿਆਨ ਦੇਣਾ ਚਾਹੀਦਾ, ਤਾਂ ਜੋ ਕੋਈ ਵੀ ਗਲਤੀ ਕਿਸੇ ਦੇ ਕੋਲੋਂ ਵੀ ਗਲਤੀ ਹੋ ਸਕਦੀ ਹੈ। ਯਾਨੀ ਕਿ ਉਸਨੇ ਕਿਹਾ ਕਿ ਸਾਫ਼ ਤੌਰ 'ਤੇ ਸਾਡੀ ਕੋਈ ਗਲਤੀ ਨਹੀਂ ਹੈ, ਆਪਾਂ ਤਾਂ ਤੇਲ ਜਿਹੜਾ ਪੂਰਾ ਪਾਇਆ ਸੀਗਾ, ਪਰ ਤੇਲ ਗਿਆ ਕਿੱਥੇ ਆ? ਉਸਨੇ ਤੇਲ ਪੂਰਾ ਪਾਇਆ, ਗ੍ਰਾਹਕ ਕਹਿੰਦਾ ਕਿ ਤੇਲ ਮੇਰੇ ਟੈਂਕੀ 'ਚ ਨਹੀਂ ਹੈਗਾ, ਤਾਂ ਤੇਲ ਗਿਆ ਤਾਂ ਗਿਆ ਕਿੱਥੇ? ਸਾਢੇ ਤਿੰਨ ਸੌ ਦਾ ਪੈਟਰੋਲ ਜਿਹੜਾ ਪਾਇਆ ਸੀਗਾ, ਉਹ ਪਾਉਂਦੇ ਸਾਰ ਹੀ ਦੋਹਾਂ ਤਿੰਨਾਂ ਮਿੰਟਾਂ ਬਾਅਦ ਟੈਂਕੀ ਦੇ ਵਿੱਚੋਂ ਗਾਇਬ ਹੋ ਜਾਂਦਾ। ਬੜਾ ਹੈਰਾਨੀ ਵਾਲੀ ਗੱਲ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਸ੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ 'ਤੇ ਸਥਿਤ ਸ਼ਿਵ ਚੰਦ ਪੈਟਰੋਲ ਪੰਪ 'ਤੇ ਭਖਿਆ। ਉਸ ਵੇਲੇ ਜਦੋਂ ਵਿਅਕਤੀ ਹੰਗਾਮਾ ਹੋ ਗਿਆ, ਜਦੋਂ ਇੱਕ ਗ੍ਰਾਹਕ ਨੇ ਆਪਣੇ ਮੋਟਰਸਾਈਕਲ ਦੇ ਵਿੱਚ ਦੋ ਸੌ ਰੁਪਏ ਦਾ ਪੈਟਰੋਲ ਪਵਾਇਆ, ਤਾਂ ਕੁਝ ਹੀ ਦੂਰ ਤੱਕ ਜਾਣ 'ਤੇ ਮੋਟਰਸਾਈਕਲ ਰੁਕ ਜਾਂਦਾ, ਤਾਂ ਜਿਸ ਤੋਂ ਬਾਅਦ ਉਹ ਮੋਟਰਸਾਈਕਲ ਸਵਾਰ ਤੁਰੰਤ ਪੈਟਰੋਲ ਪੰਪ 'ਤੇ ਵਾਪਿਸ ਆ ਜਾਂਦਾ। ਗ੍ਰਾਹਕ ਨੇ ਪੰਪ ਕਰਮਚਾਰੀਆਂ ਨੂੰ ਸ਼ਿਕਾਇਤ ਕੀਤੀ, ਕਿਹਾ ਕਿ ਟੈਂਕੀ ਦੇ ਵਿੱਚ ਤੇਲ ਪਿਆ ਹੀ ਨਹੀਂ, ਪਰ ਗ੍ਰਾਹਕ ਦੀ ਗੱਲ ਸੁਣਨ ਦੀ ਥਾਂ ਉਹਨਾਂ ਉਲਟ ਡੇਢ ਸੌ ਦਾ ਹੋਰ ਪਵਾ ਦਿੱਤਾ, ਯਾਨੀ ਕਿ ਡੇਢ ਸੌ ਰੁਪਏ ਦਾ ਆਪਣਾ ਕੋਲੋਂ ਜਿਹੜਾ ਪੈਟਰੋਲ ਹੋਰ ਪਾ ਦਿੱਤਾ। ਤਾਂ ਜਦੋਂ ਉਸਨੇ ਟੈਂਕੀ ਚੈੱਕ ਕੀਤੀ ਤਾਂ ਸਾਢੇ ਤਿੰਨ ਸੌ ਦੇ ਪੈਟਰੋਲ ਪਾਉਣ ਮਗਰੋਂ ਜਿਹੜਾ ਹੈ ਟੈਂਕੀ ਦੇ ਵਿੱਚੋਂ ਮਹਿਜ ਅੱਧਾ ਲੀਟਰ ਜਿਹੜਾ ਤੇਲ ਨਿਕਲਦਾ। ਗ੍ਰਾਹਕ ਦੇ ਹੰਗਾਮਾ ਕਰਨ ਤੋਂ ਬਾਅਦ ਜਦ ਮੋਟਰਸਾਈਕਲ ਦੀ ਟੈਂਕੀ ਖੋਲ੍ਹ ਕੇ ਚੈੱਕ ਕੀਤੀ ਤਾਂ ਸਿਰਫ ਪੰਜਾਹ ਰੁਪਏ ਦਾ ਹੀ ਜਿਹੜਾ ਤੇਲ ਨਿਕਲਦਾ। ਮੋਟਰਸਾਈਕਲ ਮਕੈਨਿਕ ਨੂੰ ਬੁਲਾ ਕੇ ਦੁਬਾਰਾ ਚੈੱਕ ਕਰਨ ਉਪਰੰਤ ਵੀ ਇਹੀ ਨਤੀਜਾ ਨਿਕਲਿਆ ਕਿ ਟੈਂਕੀ ਦੇ ਵਿੱਚ ਪੂਰਾ ਤੇਲ ਹੈ ਹੀ ਨਹੀਂ। ਤਾਂ ਇਸ ਤਰੀਕੇ ਨਾਲ ਲੋਕ ਜਿਹੜੇ ਆ ਪੈਟਰੋਲ ਪੰਪ 'ਤੇ ਕੰਮ ਕਰਨ ਵਾਲੇ ਨੇ, ਅਲੱਗ-ਅਲੱਗ ਤਰੀਕੇ ਨਾਲ ਜਿਹੜਾ ਆ ਲੋਕਾਂ ਦੇ ਨਾਲ ਠੱਗੀ ਮਾਰਦੇ ਨੇ। ਜ਼ੀਰੋ ਪੁਆਇੰਟ ਤਾਂ ਦਿਖਾਉਂਦੇ ਨੇ, ਪਰ ਉਹਨਾਂ ਦੇ ਕੋਲੋਂ ਬਹੁਤ ਤਰੀਕੇ ਨੇ ਪੈਟਰੋਲ ਪੰਪ 'ਤੇ ਪੈਟਰੋਲ ਪਾਉਣ ਵੇਲੇ ਜਿਹੜਾ ਆ ਠੱਗੀ ਮਾਰਨ ਦਾ। ਤਾਂ ਲੋਕਾਂ ਨੂੰ ਹਮੇਸ਼ਾ ਪੈਟਰੋਲ ਪੰਪ 'ਤੇ ਪੈਟਰੋਲ ਪਾਉਣ ਤੋਂ ਪਹਿਲਾਂ ਅ, ਮੀਟਰ ਜਿਹੜਾ ਚੈੱਕ ਕਰ ਲੈਣਾ ਚਾਹੀਦਾ ਹੈ ਤਾਂ ਜੋ ਸੁਚੇਤ ਰਹਿਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੈਟਰੋਲ ਪੰਪ 'ਤੇ ਕਰਿੰਦੇ ਜਿਹੜੇ ਆ ਹੋਰ ਲੋਕਾਂ ਨਾਲ ਠੱਗੀ ਨਾ ਮਾਰਨ। ਤਾਂ ਆਓ ਸੁਣਦੇ ਹਾਂ ਸਭ ਤੋਂ ਪਹਿਲਾਂ ਗ੍ਰਾਹਕ ਦਾ ਕੀ ਕੁਝ ਕਹਿਣਾ, ਫਿਰ ਅ, ਸੁਣਾਉਂਦੇ ਤੁਹਾਨੂੰ ਪੈਟਰੋਲ ਪੰਪ ਦੇ ਕਰਿੰਦੇ ਦਾ ਕੀ ਕੁਝ ਕਹਿਣਾ, ਕਿਵੇਂ ਜਿਹੜਾ ਗਰਾਊਂਡ ਤੋਂ ਮਿੱਟੀ ਝਾੜਦਾ ਨਜ਼ਰ ਆ ਰਿਹਾ।
ਮੈਂ ਮੁਲਾਜ਼ਮ ਹੀ ਹਾਂ ਵੀਰੇ ਇੱਥੇ, ਠੀਕ ਹੈ। ਮੈਂ ਅੰਦਰ ਬੈਠਾ ਹੋਇਆ ਸੀ, ਠੀਕ ਹੈ। ਦੋ ਸੌ ਦਾ ਤੇਲ ਪਾਇਆ ਗਾ, ਠੀਕ ਹੈ, ਵਹੀਕਲ ਦੇ ਵਿੱਚ। ਬਾਈ ਜੀ ਗਏ ਚਲੇ ਆ, ਉਸ ਤੋਂ ਬਾਅਦ ਆਏ ਆ, ਠੀਕ ਹੈ। ਕਹਿੰਦੇ ਮੇਰੇ ਛਾਲ ਨਹੀਂ ਵੱਜੀ ਜਾਂਦੀ ਵਹੀਕਲ ਦੇ ਵਿੱਚ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਡੇਢ ਸੌ ਦਾ ਤੇਲ ਹੋਰ ਪਾ ਦੇ। ਜ਼ੀਰੋ ਚੈੱਕ ਕਰਾ ਕੇ ਤੇਲ ਪਾਇਆ, ਪਹਿਲਾਂ ਵੀ ਪਾਇਆ ਸੀ ਤੇਲ ਜ਼ੀਰੋ ਚੈੱਕ ਕਰਾ ਕੇ, ਠੀਕ ਹੈ। ਜਦੋਂ ਦੋ ਸੌ ਦਾ ਪਾਇਆ, ਉਸ ਤੋਂ ਬਾਅਦ ਫਿਰ ਜ਼ੀਰੋ ਚੈੱਕ ਕਰਾ ਕੇ ਪਾਇਆ। ਆਹ ਮੁੰਡਾ ਹੈਗਾ, ਕੈਮਰਾ ਕਰ ਲਓ ਅੰਦਰ ਕੋਲ, ਉਹ ਮੁੰਡਾ ਹੈਗਾ, ਠੀਕ ਆ। ਤੇ ਜਦੋਂ ਡੇਢ ਸੌ ਦਾ ਤੇਲ ਪਾਇਆ, ਤੇਲ ਦਿਖਣ ਲੱਗ ਪਿਆ ਸੀਗਾ। ਬਾਈ ਕਿੱਥੇ ਆਓ?
ਨਹੀਂ, ਦੱਸੋ, ਚਲੋ ਤੁਸੀਂ ਦੱਸੋ।
ਡੇਢ ਸੌ ਦਾ ਤੇਲ ਦਿਖਣ ਲੱਗ ਪਿਆ। ਉਸ ਤੋਂ ਬਾਅਦ ਕਹਿੰਦੇ ਅਸੀਂ ਕੱਢ ਕੇ ਵੇਖਣਾ, ਠੀਕ ਆ। ਕੱਢ ਕੇ ਵੇਖਣ ਲੱਗੇ, ਟੈਂਕੀ ਦੇ ਵਿੱਚੋਂ ਤੇਲ ਪਹਿਲਾਂ ਥੱਲੋਂ ਕੱਢਿਆ, ਨਹੀਂ ਨਿਕਲਦਾ ਪਿਆ ਸੀਗਾ। ਹੁਣ ਟੈਂਕੀ ਜੇ ਆਪਾਂ ਕਹਿੰਦੇ ਤਾਂ ਦੂਰੀ ਵਾਰੀ ਫਿਰ ਚੰਗੀ ਤਰ੍ਹਾਂ ਖੋਲ ਕੇ ਵੇਖ ਲੈਂਦੇ ਆ।
ਨਹੀਂ, ਅਹ ਗਿਆ ਕਿੰਨੇ ਮਿੰਟਾਂ ਚ ਆ ਗਿਆ ਸੀ ਜਦੋਂ ਇੱਥੋਂ ਗਿਆ ਸੀ ਪੰਪ?
ਬਸ ਇੱਕ ਦੋ ਮਿੰਟ 'ਚ ਹੀ ਗਿਆ ਚਲਾ ਸੀਗਾ। ਮੇਰੀ ਡੀਜ਼ਲ ਤੇ ਡਿਊਟੀ ਹੁੰਦੀ ਹੈ, ਠੀਕ ਆ।
ਹਾਂ,
ਬਾਅਦ 'ਚ ਜਦੋਂ ਮੈਂ ਵੇਖਿਆ ਵੀਰੇ ਨੂੰ ਕਿ ਹਾਂ ਬਈ ਰੌਲਾ ਪਿਆ ਹੋਇਆ ਹੈਗਾ, ਫਿਰ ਮੈਂ ਕੋਲੇ ਆਇਆ।
ਇੱਕ ਦੋ, ਮੇਰੀ ਗੱਲ ਸੁਣੋ, ਇੱਕ ਦੋ ਮਿੰਟਾਂ ਦੇ ਵਿੱਚ ਆ ਗਿਆ ਸੀਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਹੁਣ ਤੁਸੀਂ ਤੇਲ ਕੱਢਿਆ, ਕਿੰਨੇ ਦਾ ਨਿਕਲਿਆ?
ਤੇਲ ਕੱਢੀ ਜਾਂਦੇ ਵੀਰੇ, ਤੇਲ ਨਿਕਲਦਾ ਨਹੀਂ ਪਿਆ, ਕੋਸ਼ਿਸ਼ ਕਰੀ ਜਾਂਦੇ ਅਸੀਂ। ਹੂੰ।
ਨਹੀਂ, ਉਹ ਤਾਂ ਕਹਿੰਦਾ ਟੈਂਕੀ ਖੋਲਤੀ ਅਸੀਂ।
ਟੈਂਕੀ ਖੋਲ ਕੇ ਆਪਾਂ ਦੁਬਾਰਾ ਮਿਸਤਰੀ ਤੋਂ ਕਰਾ ਲੈਂਦੇ ਹਾਂ। ਆਪ ਖੋਲੀ ਇੱਕ ਵਾਰੀ, ਆਪਾਂ ਮਿਸਤਰੀ ਤੋਂ ਖੁਲਾ ਲੈਂਦੇ ਹਾਂ ਦੁਬਾਰਾ, ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ
ਹਾਂ, ਹੁਣ ਕਿੰਨੇ ਦਾ ਤੇਲ ਨਿਕਲਿਆ? ਵੇਖ ਲੈਨੇ।
ਵੇਖ ਲੈਂਦੇ ਹਾਂ ਇੱਕ ਵਾਰੀ ਚੈੱਕ ਕਰਕੇ।
ਪਾਇਆ ਕਿੰਨੇ ਦਾ ਸੀਗਾ?
ਪਾਇਆ ਮੁੰਡੇ ਨੇ ਪਹਿਲਾਂ ਦੋ ਸੌ ਦਾ ਪਾਇਆ ਗਾ, ਫਿਰ ਡੇਢ ਸੌ ਦਾ ਪਾਇਆ ਗਾ।
ਇਹ ਡੇਢ ਸੌ, ਯਾਨੀ ਕਿ ਸਾਢੇ ਤਿੰਨ ਸੌ ਦਾ ਹੋ ਗਿਆ।
ਹਾਂਜੀ ਹਾਂਜੀ।
ਸਾਢੇ ਤਿੰਨ ਸੌ ਦਾ ਤੇਲ ਤਾਂ ਨਹੀਂ ਹੈਗਾ ਉਹ ਜਿਹੜਾ ਇਹ ਕੱਢਿਆ?
ਹਾਂ ਹਾਂ, ਦੁਬਾਰਾ ਟੈਂਕੀ ਖੋਲ ਕੇ ਆਪਾਂ ਫਿਰ ਕੱਢ ਲੈਂਦੇ ਬਈ।
ਆਹ ਦੁਬਾਰਾ ਕਰਾ ਲਓ।
ਅਸੀਂ ਇਸ ਦੀ ਗਰੰਟੀ ਨਹੀਂ ਕਰਦੇ ਪੰਜਾਹ ਦਾ ਨਿਕਲਿਆ ਜਾਂ ਦਸ ਦਾ ਨਿਕਲਿਆ। ਸਾਡੇ ਪੰਪ ਤੇ ਲਿਖਿਆ ਤੇਲ ਪੈਣ ਤੋਂ ਪਹਿਲਾਂ ਮੀਟਰ ਵੇਖੋ, ਤੇਲ ਪੈਣ ਤੋਂ ਬਾਅਦ ਵੇਖੋ। ਜੇ ਫਿਰ ਵੀ ਸਾਡੀ ਮਿੰਤੀ ਕਰੋ, ਪੰਜ ਲੀਟਰ ਪਿਓਰ ਫਾਰ ਸ਼ੋਰ। ਸਾਡੀਆਂ ਪੰਜ ਲੀਟਰ ਦਾ ਭਾਂਡਾ ਪਿਆ, ਮਿੰਤੀ ਕਰੋ, ਬੋਤਲ 'ਚ ਪਵਾਓ। ਜੇ ਘੱਟ ਆ ਤਾਂ ਸਾਡੀ ਜ਼ਿੰਮੇਵਾਰੀ ਹੈ। ਸਾਡਾ ਟੈਂਕੀ 'ਚ ਪੈ ਗਿਆ, ਸਾਡੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ
ਨਹੀਂ, ਉਹ ਤਾਂ ਫਿਰ ਇਹ ਆ ਨਾ, ਜੇ ਟੈਂਕੀ 'ਚ ਪਿਆ ਤਾਂ ਟੈਂਕੀ 'ਚ ਹੀ ਹੋਊਗਾ ਨਾ ਜੀ ਤੇਲ।
ਨਹੀਂ। ਕਈ ਬੰਦੇ ਆਉਂਦੇ ਸਾਡੇ ਕੋਲੇ, ਸੂਈ ਨਹੀਂ ਚੁੱਕੀ ਗਈ ਸਾਡੇ ਨਾਲ।
ਨਹੀਂ, ਉਹ ਤਾਂ ਤੇਲ ਤੇਲ ਕੱਢ
ਨਹੀਂ,
ਨਹੀਂ, ਚਲੋ ਸੂਈ ਨੂੰ
ਕੇ ਹੀ ਵੇਖ ਲਿਆ ਨਾ ਜੀ।
ਹਾਂਜੀ,
ਛੱਡੋ, ਤੁਹਾਡੇ ਮਤਲਬ ਤੁਹਾਡੇ ਬਾਬੂ ਨੇ ਦੇ ਕੋਲੇ ਜਾ ਕੇ ਟੈਂਕੀ ਖੋਲ ਕੇ ਸਾਰੀ ਮਿਸਤਰੀ ਉਹ ਨਹੀਂ ਨਹੀਂ ਉਹਦੇ ਵਿੱਚ ਤੇਲ ਸੀ ਨਿਕਲੇ ਨਹੀਂ।
ਉਹ ਕੁਛ ਕਹੀ ਜਾਵੇ, ਪਰ ਮੈਂ ਜੋ ਮੈਂ ਮੈਂ ਤਾਂ ਪੰਪ ਦੀ ਸਾਡੀ ਕੰਪਨੀ ਇਹ ਕਹਿੰਦੀ ਆ ਤੁਹਾਡਾ ਮੇਜਰਮੈਂਟ ਸਹੀ ਆ, ਫਾਈਨਲ ਪਿਆ
ਹੂੰ।
ਨਹੀਂ, ਤੇਲ ਤਾਂ ਫਿਰ ਤੇਲ ਤਾਂ ਟੈਂਕੀ ਦੇ ਵਿੱਚ ਹੀ ਪਾਇਆ ਸੀ।
ਨਾ ਪਿਆ ਸਾਡੇ ਉੱਥੇ ਨਹੀਂ। ਸਾਨੂੰ ਕੀ ਪਤਾ ਰਾਜ ਕੀ ਹੋ ਗਿਆ, ਕੀ ਨਹੀਂ ਹੋਇਆ।
ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਜੇ ਸਾਡੇ ਤੇ ਵਿਸ਼ਵਾਸ ਨਹੀਂ, ਅਸੀਂ ਕਿਵੇਂ ਵਿਸ਼ਵਾਸ ਕਰਾਂਗੇ ਕਿਸੇ ਦੇ?
ਨਹੀਂ, ਉਹ ਤਾਂ ਕਹਿੰਦੇ ਗਏ ਨਹੀਂ ਅਸੀਂ।
ਅਸੀਂ ਗਏ ਕਿਉਂ? ਗਏ ਆ ਉੱਥੋਂ ਜਾ ਕੇ ਕਹਿੰਦਾ ਪੁਲ ਤੋਂ ਮੁੜ ਕੇ ਆਏ ਆ।
ਕਿੰਨੇ ਮਿੰਟ ਚ ਆ ਗਿਆ ਸੀ ਇਹ?
ਪਰ ਇਹ ਨਹੀਂ ਮੈਨੂੰ ਪਤਾ, ਮੈਂ ਹੈ ਨਹੀਂ ਸੀ।
ਪੰਜ ਮਿੰਟ ਚ ਗਏ।
ਜੋ ਸਾਡਾ ਮੇਨ ਬੈਂਕ ਹੈ, ਤੁਹਾਨੂੰ ਇੱਕ ਗੁੱਟੀ ਦੇ ਦਿੰਦਾ, ਅਸਲੀ ਨਕਲੀ ਦੇ ਉਹ ਤੁਸੀਂ ਜ਼ਿੰਮੇਵਾਰ ਹੋ, ਘੱਟ ਵੱਧ ਦੇ ਤੁਸੀਂ ਜ਼ਿੰਮੇਵਾਰ ਹੋ, ਨਾ ਕਿ ਬੈਂਕ ਜ਼ਿੰਮੇਵਾਰ। ਬੈਂਕ ਕਹਿੰਦਾ ਸਾਡੀ ਇੱਥੇ ਮਿੰਤੀ ਕਰ ਲਓ, ਅਸੀਂ ਲਿਖ ਕੇ ਲਾਇਆ, ਜੇ ਨਹੀਂ ਲਾਇਆ ਤਾਂ ਤਾਂ ਦੱਸੋ, ਜੇ ਘੱਟ ਵੱਧ ਆ ਫਿਰ
ਨਹੀਂ, ਜਿਹੜਾ ਉਹ ਤਾਂ ਚਲੋ ਦੋ ਸੌ ਦਾ ਜਿਹੜਾ ਨਹੀਂ ਪਿਆ ਨਹੀਂ ਪਿਆਗਾ, ਉਹ ਤਾਂ ਚਲੋ ਅ, ਜਾ ਵੜਿਆ ਸੀਗਾ। ਉਹ ਕਹਿੰਦਾ ਡੇਢ ਸੌ ਦਾ ਬਾਅਦ ਚੋਂ ਤੇਲ ਪਾਇਆ ਸੀ, ਉਹ ਵੀ ਨਹੀਂ ਨਿਕਲਿਆ।
ਉਹ ਮੈਨੂੰ ਕੀ ਪਤਾ ਉਹ ਫਿਰ ਉੱਥੇ ਗਿਆ।
ਨਹੀਂ, ਫਿਰ ਪੰਪ ਤਾਂ ਤੁਹਾਡਾ
ਦੇਖੋ, ਮਸ਼ੀਨ ਤੁਹਾਡੀ ਆ ਬਹੁਤ।
ਨਹੀਂ, ਪੰਪ ਦਾ ਮੇਰਾ ਹੈਗਾ, ਪਰ ਮੈਂ ਕਿਵੇਂ ਕਹਿ ਸਕਦਾ ਜੀ ਉਹ ਮੈਂ ਮੈਂ ਸਾਡੇ ਪੰਪ ਦੇ ਤੇਲ ਘੱਟ ਪਾਇਆ।
ਨਾ ਜੀ, ਕੋਈ ਤਾਂ
ਕਈ ਵਾਰੀ ਪੰਪ ਮੋਟਰਸਾਈਕਲ ਜ਼ਿਆਦਾ ਵੀ ਲੀਕ ਲੀਕ ਵੀ ਹੋ ਸਕਦਾ, ਰਾਹ ਡੁੱਲ ਵੀ ਸਕਦਾ।
ਨਹੀਂ, ਉਹ ਨਿਕਲਿਆ ਹੀ ਨਹੀਂ ਨਾ, ਉਹ ਕਹਿੰਦੇ ਡੇਢ ਸੌ। ਉਹ ਤਾਂ ਕੋਲੇ ਖੜਿਆਂ ਤੋਂ ਪਾਇਆ ਸੀ ਜੀ ਡੇਢ ਸੌ ਦਾ ਉਹ ਕਹਿੰਦੇ।
ਨਹੀਂ, ਮੈਂ ਸਰ ਜੀ, ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਉਸ ਵੇਲੇ ਜਦੋਂ ਪਵਾਇਆ।
ਮੈਂ ਤਾਂ ਸਾਡੀ ਤਾਂ ਮੇਅਰਮੈਂਟ ਦੇ ਸਕਦੇ ਹਾਂ, ਲਿਖਿਆ ਤਿੰਨ ਚੀਜ਼ਾਂ ਲਿਖੀਆਂ ਸਾਡੀਆਂ, ਮੇਅਰਮੈਂਟ ਚੈੱਕ ਕਰੋ। ਇਹਨਾਂ ਨੇ ਪੱਤਰਕਾਰ ਨੇ ਸਾਡੀ ਮੇਅਰਮੈਂਟ ਵੀ ਚੈੱਕ ਕੀਤੀ ਹੈ, ਬਿਲਕੁਲ ਸਹੀ ਨਿਕਲੀ ਇਹ ਗੱਲ ਖਤਮ।
ਤੁਸੀਂ ਕੀ ਕਹਿੰਦੇ ਹੋ ਵੀ ਅ, ਅਸੀਂ ਤੇਲ ਸਹੀ ਪਾਇਆ?
ਹਾਂ, ਮੈਂ ਮੈਂ ਸਾਡਾ ਮੇਅਰਮੈਂਟ ਸਹੀ ਹੈ, ਸਭ ਕੁਝ ਸਹੀ ਹੈ। ਇਹ ਮੈਂ ਹੁਣ ਕਹੀ ਸਕਦਾ ਉਹਦੀ ਮੋਟਰ 'ਚ ਨੁਕਸ ਹੈ ਜਾਂ ਕਿਸੇ 'ਚ ਨੁਕਸ ਹੈ, ਉਸ ਬਾਰੇ ਮੈਂ ਕੀ ਕਹਿ ਸਕਦਾ।
ਪੰਪ ਤੇ ਹੀ ਮੈਂ ਦੋ ਇਹ ਦੋ ਸੌ ਦਾ ਤੇਲ ਪਵਾਉਣ ਆਇਆ ਇਹਨਾਂ ਕੋਲ ਤੇ ਮੈਂ ਪੁਲ ਚੜਨ ਲੱਗਿਆ ਤਾਂ ਮੀਟਰ ਨੇ ਸੂ ਮੇਰੇ ਮੀਟਰ ਨੇ ਸੂਈ ਨਹੀਂ ਚੱਕੀ ਨਹੀਂ ਜਮਾਂ ਵੀ। ਮੈਂ ਪੁਲ ਤੋਂ ਚੜਿਆ ਨਹੀਂ, ਪੁਲ ਵਾਪਸ ਆ ਗਿਆ ਦੋ ਮਿੰਟਾਂ 'ਚ। ਫਿਰ ਇਹਨਾਂ ਨੇ ਮੈਂ ਮੈਂ ਕਿਹਾ ਟੈਂਕੀ ਖੜਕਾ ਕੇ ਦੇਖ ਲਓ, ਤੇਲ ਹੈ ਨਹੀਂ ਵਿੱਚ ਜਮਾਂ ਵੀ, ਦੋ ਸੌ ਦਾ ਤੇਲ ਦੋ ਲੀਟਰ ਪੈਂਦਾ। ਫਿਰ ਇਹਨਾਂ ਨੇ ਡੇਢ ਸੌ ਦਾ ਤੇਲ ਹੋਰ ਪਾਤਾ, ਸਾਢੇ ਤਿੰਨ ਲੀਟਰ ਚੋਂ ਆ ਤੇਲ ਨਿਕਲਿਆ।
ਮੋਟਰਸਾਈਕਲ ਕਿਤੇ ਗਿਆ ਨਹੀਂ, ਮੋਟਰਸਾਈਕਲ ਪੰਪ ਤੇ ਖੜਾ।
ਅੱਧਾ ਲੀਟਰ। ਇਹਨਾਂ ਨੇ ਇੱਥੇ ਵੀ ਗੇੜੇ ਦੇ ਕੇ ਦੇਖ ਲਿਆ, ਟੈਂਕੀ ਖੋਲ ਕੇ ਤੇ ਪੁੱਠੀ ਕਰਤੀ, ਟੈਂਕੀ ਖੋਲ ਕੇ ਵੀ ਦੇਖ, ਕੁਛ ਨੀ ਨਿਕਲਿਆ, ਅੱਧਾ ਲੀਟਰ ਤੇਲ ਨਿਕਲਿਆ।
ਕਿੰਨੇ ਦਾ ਆ? ਗਏ ਕਿੱਥੇ ਸੀਗੇ?
ਇਹ ਸਾਢੇ ਤਿੰਨ ਸੌ ਦਾ ਲੀਟਰ ਹੈ।
ਗਏ ਕਿੱਥੇ ਸੀਗੇ ਤੇਲ ਪਵਾ ਕੇ?
ਗਏ ਨਹੀਂ ਕਿਤੇ ਜੀ।
ਗਏ ਨਹੀਂ ਕਿਤੇ, ਇੱਥੇ ਹੀ ਪੰਪ ਤੇ ਹੀ, ਇੱਥੇ ਹੀ ਖੋਲ ਕੇ ਦਿਖਾਤੀ ਟੈਂਕੀ ਇਹਨਾਂ ਨੂੰ।
ਇੱਥੇ ਸੀਗੇ। ਤੇ ਕਿਹੜਾ ਪੰਪ ਤੋਂ ਤੇਲ ਪਾਇਆ?
ਇਹ ਸ਼ਿਵ ਚੰਦ ਦਾ ਪ- ਪੰਪ।
ਜਲਾਲਾਬਾਦ ਰੋਡ ਦੇ ਸਾਹਮਣੇ। ਤੇਲ ਹੁਣ ਇਹਨਾਂ ਨੇ ਕੱਢ ਕੇ ਮਿਲ ਲਿਆ?
ਮਿਲ ਲਿਆ ਯਾਰ, ਟੈਂਕੀ ਖੋਲ ਲਈ, ਅੱਧਾ ਲੀਟਰ ਤੇਲ ਹੈ ਇਹਦੇ ਚ।
ਟੈਂਕੀ ਖੋਲ ਲਈ ਸਾਰੀ।
ਕੀ ਕਹਿੰਦੇ ਹੁਣ ਗੱਲਬਾਤ ਕੀਤੀ ਤੁਸੀਂ?
ਗੱਲਬਾਤ ਉਹ ਤਾਂ ਬੰਦੇ ਵੀ ਇਹਨਾਂ ਦੇ ਗਲ ਪੈਂਦੇ ਆ।
ਬਈ ਗੱਲ ਪੈਂਦੇ ਆ ਜੀ, ਅੱਗੋਂ ਗੱਲ ਪੈਂਦੇ, ਅੱਗੋਂ ਗੱਲ ਪਈ ਜਾਂਦੇ ਆ ਬਈ ਯਾਰ।
ਭਾਜੀ ਮੇਰੀ ਗੱਲ ਸੁਣੋ, ਇਹ ਹੈਗੀ ਕੋਈ ਸਾਢੇ ਤਿੰਨ ਵਜੇ ਦੀ ਗੱਲ ਆ ਤੇ ਮੈਂ ਪੈਟਰੋਲ ਪਾਉਣ ਆਇਆ ਸੀ। ਮੈਂ ਇਹ ਭਾਜੀ ਰੌਲਾ ਪਾ ਰਹੇ ਸੀ। ਮੈਂ ਕਿਹਾ ਵੀ ਤੁਹਾਡਾ ਕੀ ਰੌਲਾ? ਕਹਿੰਦੇ ਮੈਂ ਦੋ ਸੌ ਦਾ ਪੈਟਰੋਲ ਪਾਇਆ, ਸੂਈ ਨਹੀਂ ਚੜੀ ਗਈ, ਨਾ ਹੀ ਟੈਂਕੀ ਖੜਕ ਰਹੀ ਆ। ਥੋੜਾ ਜਿਹਾ ਚਲੋ ਅਹ, ਰੌਲਾ ਅਹ, ਅਹ, ਗੁੱਸੇ ਗੱਲੇ ਹੋਣ ਤੋਂ ਬਾਅਦ ਮੈਂ ਕਿਹਾ ਚੱਲ ਡੇਢ ਸੌ ਦਾ ਹੋਰ ਪਾ ਦੇ। ਉਹਨਾਂ ਨੇ ਪੈਟਰੋਲ ਹੋਰ ਪਾਤਾ ਡੇਢ ਸੌ ਦਾ, ਉਹ ਫੇਰ ਵੀ ਨਹੀਂ ਪੈਟਰੋਲ ਪਿਆ।
ਅੱਛਾ, ਫਿਰ ਨਿਕਲੇ ਨਹੀਂ?
ਹਾਂਜੀ, ਤੇ ਅੱਗੋਂ ਫਿਰ ਇੱਕ ਮ- ਗਾਂਹ ਮਾਲਕਾਂ ਕੋਲੇ ਗਏ, ਕਹਿੰਦੇ ਅਸੀਂ ਵੀ ਤੇਰੇ ਮੋਟਰਸਾਈਕਲ ਦਾ ਠੇਕਾ ਲਿਆ ਹੈਗਾ।
ਅੱਗੋਂ ਮੁਲਾਜ਼ਮ ਗੱਲ ਪੈਂਦੇ।
ਮੁਲਾਜ਼ਮ ਗੱਲ ਪੈਂਦੇ ਸੀ। ਕੀ ਹੋਇਆ ਜੀ? ਮੈਂ ਕਿਹਾ ਐਂ ਕਰ ਵੀਰੇ, ਜਿਹੜਾ ਦੋ ਸੌ ਦੇ ਨੇ ਵੀਰੇ ਨੇ ਨਗਦ ਦੇਤਾ, ਜਿਹੜਾ ਉਹ ਪੈਟਰੋਲ ਜਿਹੜਾ ਡੇਢ ਸੌ ਪਾਇਆ, ਜੇ ਤਾਂ ਸਾਢੇ ਤਿੰਨ ਲੀਟਰ ਜਾਂ ਤਿੰਨ ਲੀਟਰ ਪੂਰਾ ਨਿਕਲੂਗਾ ਤਾਂ ਮੈਂ ਡੇਢ ਸੌ ਹੋਰ ਦਵਾ ਦੂੰਗਾ, ਜੇ ਨਾ ਨਿਕਲੇ ਫਿਰ ਤੁਸੀਂ ਕੀ ਕਰੋਗੇ? ਮੈਂ ਮਿਸਤਰੀ ਨੂੰ ਬੁਲਾ ਕੇ ਟੈਂਕੀ ਖਲਵਾਈ ਆ। ਟੈਂਕੀ ਦੀ ਵੀਡੀਓ ਮੇਰੇ ਕੋਲ ਹੈਗੀ ਆ, ਵਿੱਚੋਂ ਅੱਧਾ ਲੀਟਰ ਪੈਟਰੋਲ ਨਿਕਲਿਆ ਹੈਗਾ।
ਤੁਸੀਂ ਜਾਣਦੇ ਹੋ ਇਹਨਾਂ ਨੂੰ ਜਾਂ ਵੈਸੇ ਹੀ ਆਏ?
ਮੈਂ ਕਿਸੇ ਨਹੀਂ ਜਾਣਦਾ ਨਾ ਮੈਨੂੰ, ਨਾ ਤਾਂ ਉਹਨਾਂ ਨੂੰ ਕੁਛ ਲੈਣਾ ਵਿਚਾਰਿਆਂ ਕੋਲੋਂ, ਮੈਨੂੰ ਦੋਵੇਂ ਇੱਕੋ ਜਿਹੇ ਆ। ਮੈਂ ਤਾਂ ਸਿਰਫ ਮੌਕੇ ਤੇ ਗਵਾਹ ਸੀ।
ਅੱਛਾ, ਮੌਕੇ ਤੇ ਆਏ।
ਹਾਂਜੀ, ਫਿਰ ਮੇਰਾ ਉਹ ਖੜਾ ਮੋਟਰਸਾਈਕਲ ਖੁਦ, ਫਿਰ ਮੈਂ ਪੈਟਰੋਲ ਦਾ ਕੀ ਪਾਉਣਾ ਸੀ, ਬੱਬਲ ਜਿਵੇਂ ਆਈ ਗਈ, ਇੱਕ ਭਾਜੀ ਇੱਕ ਆਏ ਹੈਗੇ ਆ, ਇਹ ਵੀ ਨਾਲ ਆ ਗਏ, ਇੱਥੇ ਖੜੇ ਸੀ ਇੱਥੇ, ਉਹਨੇ ਸਾਹਮਣੇ ਟੈਂਕੀ ਖਲਵਾਈ ਆ।
ਇਹ ਪਹਿਲਾਂ ਵੀ ਏਦਾਂ ਹੋਇਆ ਜਾਂ ਕੋਈ?
ਪਤਾ ਨਹੀਂ, ਪਹਿਲਾਂ ਤਾਂ ਕੁਛ ਨਹੀਂ ਕਹਿ ਸਕਦੇ।
ਪਹਿਲਾਂ ਵੀ ਹੋਇਆ ਇਹਦਾ ਆ ਰਿਹਾ।
ਠੀਕ ਹੈ ਜੀ।
ਬਈ ਹੋਇਆ ਪਹਿਲਾਂ ਵੀ।
ਅੱਛਾ, ਟੋਟਲ ਟੋਟਲ ਕਿੰਨੇ ਦਾ ਤੇਲ ਹੋ ਗਿਆ ਤੂੰ?
ਸਾਢੇ ਤਿੰਨ ਸੌ ਦਾ ਹੋਇਆ ਤੇਲ, ਡੇਢ ਸੌ ਦਾ ਇਹਨਾਂ ਨੇ ਨਹੀਂ ਦਿੱਤਾ ਸੀਗਾ, ਬਾਅਦ ਚ ਪਾਇਆ ਦੋ ਸੌ ਨਗਦ ਦਿੱਤਾ ਸੀ ਇਹਨਾਂ ਨੇ।
ਗੱਡੀ 'ਚ ਪਵਾਇਆ ਸੀ ਪੰਜ ਸੌ ਦਾ ਪਹਿਲਾਂ ਵੀ।
ਨਿਕਲਿਆ ਕਿੰਨਾ?
ਅੱਧਾ ਲੀਟਰ।
ਅੱਧਾ ਲੀਟਰ ਨਿਕਲਿਆ।
ਹਾਂਜੀ, ਟੈਂਕੀ ਮੇਰੇ ਕੋਲ ਵੀਡੀਓ ਪ੍ਰੋਪਰ ਹੈ, ਵਿਖਾ ਦਿੰਦਾ ਮੋਬਾਈਲ ਤੇ।
ਤੇ ਕਿਵੇਂ ਦੇਖਦੇ ਹੋ, ਮੰਨ ਲਓ ਇੰਨਾ ਇੰਨਾ ਤੇਲ ਪਾਇਆ ਤੇ?
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੀ ਮਸ਼ੀਨ ਖਰਾਬ ਹੋਣੀ, ਅੱਗੋਂ ਮਾਲਕ ਕਹਿੰਦੇ ਨਹੀਂ, ਮਸ਼ੀਨ ਥੋੜੀ ਖਰਾਬ ਹੋ ਗਈ ਸਾਡੀ। ਫਿਰ ਕਹਿੰਦੇ ਨਵਾਂ ਇਹ ਨਵੀਂ ਅਹ ਨਵਾਂ ਬੰਦਾ ਹੈਗਾ।
ਇਹ ਕਹਿੰਦੇ ਜੀ ਅਸੀਂ ਤਾਂ ਮੀਟਰ ਹੀ ਦੇਖਣਾ।
ਮੈਂ ਕਿਹਾ ਬੰਦਾ ਤਾਂ ਨਵਾਂ, ਮਸ਼ੀਨਾਂ ਤਾਂ ਪੁਰਾਣੀਆਂ ਤੁਹਾਡੀ ਸਹੀ ਚੱਲਦੀਆਂ। ਬਸ ਆਹ ਰੌਲਾ ਹੈਗਾ, ਆਹ ਦੇਖੋ ਤੁਹਾਡੇ ਸਾਹਮਣੇ।